ਜਿਵੇਂ ਮੈਂ ਕਿਹਾ ਕਿ ਉਹਨਾਂ ਦਾ ਅ, ਬ- ਕਾਫੀ ਦੇਰ ਦੀ ਉਹਨਾਂ ਦੀ ਇੱਛਾ ਸੀ ਕਿ ਇੱਕ ਸੌ ਸਤਾਰਾਂ ਸੀਟਾਂ ਤੇ ਲੜਨਾ ਹੈ। ਐਜ਼ ਅ ਪੋਲੀਟੀਕਲ ਪਾਰਟੀ ਉਹਨਾਂ ਦਾ ਰਾਈਟ ਹੈ, ਲੜ ਲੈਣ, ਬਹੁਤ ਖੁਸ਼ੀ ਦੀ ਗੱਲ ਹੈ।
ਤੁਸੀਂ ਕਿੱਡੀ ਕੁ ਵੱਡੀ ਚੁਣੌਤੀ ਦੇਖਦੇ ਹੋ ਜੀ?
ਕੋਈ ਚੁਣੌਤੀ ਨਹੀਂ ਹੈ। ਪੰਜਾਬ ਦੀ ਜਨਤਾ ਨੂੰ ਪਤਾ ਹੈ ਕਿ ਅਸਲੀ ਹੱਕਦਾਰ ਪੰਜਾਬੀਆਂ ਦੀ ਵੋਟ ਦੀ ਕਿਹੜੀ ਪਾਰਟੀ ਹੈ, ਕਿਹੜੀ ਪਾਰਟੀ ਨੇ ਪੰਜਾਬ ਵਾਸਤੇ ਕੁਝ ਕੀਤਾ, ਕਿਹੜੀ ਪਾਰਟੀ ਨੇ ਪੰਜਾਬੀਆਂ ਵਾਸਤੇ ਸੰਘਰਸ਼ ਕੀਤਾ, ਕਿਹੜੀ ਪਾਰਟੀ ਨੇ ਪੰਜਾਬੀਆਂ ਵਾਸਤੇ ਕੰਮ ਕੀਤੇ ਹੈ, ਉਹ ਪੰਜਾਬੀਆਂ ਨੂੰ ਪਤਾ ਹੈ। ਸੋ ਕੋਈ ਐਂ ਤਾਂ ਬਹੁਤ ਪਾਰਟੀਆਂ ਮੈਦਾਨੇ ਜੰਗ ਚ ਆ ਜਾਂਦੀਆਂ, ਕਈ ਬੰਦੇ ਛੋਟੀ ਛੋਟੀਆਂ ਪਾਰਟੀਆਂ ਨੇ ਕੋਸ਼ਿਸ਼ ਕੀਤੀ ਹੈ, ਪਰ ਪੰਜਾਬ ਦੀ ਜਨਤਾ ਨੇ ਨਕਾਰ ਕੇ ਰੱਖ ਦਿੱਤਾ ਹੈ। ਪੰਜਾਬ ਦੀ ਜਨਤਾ ਬੜੀ ਕਲੀਅਰ ਹੈ, ਉਹਨਾਂ ਨੂੰ ਪਤਾ ਹੈ, ਹਰ ਪਾਰਟੀ ਦਾ ਪਿਛੋਕੜ ਬਾਰੇ ਪਤਾ ਹੈ। ਜੋ ਬੇਅੰਸੀ ਬੇਇਨਸਾਫੀ ਸੈਂਟਰ ਸਰਕਾਰ ਨੇ ਕੀਤੀ ਹੈ, ਜਿਹਦਾ ਬਹੁਤ ਵੱਡਾ ਨੁਕਸਾਨ ਪੰਜਾਬ ਦੇ ਕਿਸਾਨੀ ਨੂੰ ਹੋਣਾ ਹੈ, ਇੱਥੋਂ ਦੀ ਘੱਟ ਤੋਂ ਘੱਟ ਬੀਜੇਪੀ ਯੂਨਿਟ ਜੋ ਪੰਜਾਬ ਦਾ ਹੈ, ਉਹਨੂੰ ਤਾਂ ਸਟੈਂਡ ਲੈਣਾ ਚਾਹੀਦਾ। ਇੱਥੇ ਆ ਕੇ ਉਹ ਐਕਟਾਂ ਦੇ ਫਾਇਦੇ ਦੱਸਣ ਦੀ ਬਜਾਏ ਜੋ ਮੰਗ ਹੈ ਕਿਸਾਨੀ ਦੀ, ਘੱਟ ਤੋਂ ਘੱਟ ਕਿਸਾਨੀ ਦੀ ਮੰਗ ਪੂਰੀ ਕਰਨੀ ਚਾਹੀਦੀ ਹੈ। ਜੋ ਕਿਸਾਨ ਜਥੇਬੰਦੀਆਂ ਲੱਗੀਆਂ, ਸਾਰੇ ਕਿਸਾਨ ਸੰਘਰਸ਼ ਕਰ ਰਹੇ ਹੈ, ਉਹਨਾਂ ਦੀ ਗੱਲ ਸੁਣ ਕੇ ਉਹਨਾਂ ਦਾ ਹੱਲ ਕੱਢਣ ਦੀ ਲੋੜ ਹੈ, ਲੈਕਚਰ ਦੇਣ ਦੀ ਲੋੜ ਨਹੀਂ।